ਦੇਖਣ ਨੂੰ ਤਾਂ ਸਵਾਦ ਲੱਗਦੀ ਆ ਮੈਨੂੰ ਲੱਗਦਾ ਹੋਊਗੀ ਵੀ ਬਹੁਤ ਸਵਾਦ। ਉਹ ਸੋਹਣੇ ਅੱਗ ਚੜ ਗਈ ਓਏ। ਬਣ ਕੀ ਰਿਹਾ ਅੱਜ?
ਚਾਟ ਪਾਪੜੀ। ਕੀ ਖਾਣਾ ਦੱਸੋ ਬਣਾ ਲੈਂਦੇ
ਕੀ ਜਿਹੜਾ ਬਾਹਲੀ ਛੇਤੀ ਬਣ ਜਾਊਗਾ।
ਹਾਂ।
ਚਾਹ।
ਲੈ ਡੈਡੀ ਖਾਏਗਾ ਚਾਟ ਪਾਪੜੀ?
ਮੈਂ ਤਾਂ ਹੁਣ ਪਤਾ ਨਹੀਂ ਕੀ ਹੁੰਦਾ।
ਅੱਛਾ ਹਾਏ ਮੱਚ ਗਈ ਇਹ ਤਾਂ।
ਮੱਚੀ ਨਹੀਂ
ਉਹ ਕਿਤੇ
ਹੂੰ ਕਿਹੜੀ ਫਿਲਮ ਲਾਈ?
ਹੈਲੋ ਉਹ ਖਾਣ ਖੂਣ ਨੂੰ ਬਣਾ ਲਾ ਕੁਛ।
ਹਾਂ
ਹੂੰ
ਕੀ ਬਣਾਉਣਾ ਖਾਣ ਪੀਣ ਨੂੰ ਤੈਨੂੰ ਤਾਂ
ਭੁੱਖ ਲੱਗੀ ਆ ਯਾਰ।
ਸਹੀ ਗੱਲ ਆ ਯਾਰ ਮਨ ਤਾਂ ਆਪ ਇਹਦਾ ਫਿਲਮ ਹੀ ਦੇਖੀ ਜਾਂਦੀਆਂ ਉਦੋਂ ਦੀਆਂ।
ਤੁਹਾਨੂੰ ਤਾਂ ਭੁੱਖ ਨਾ ਲੱਗੇ ਰਹਿੰਦਾ
ਆ ਫਿਲਮ ਆ ਫਿਲਮ ਦੇ ਜ਼ੋਰ ਆ।
ਨਾ ਫਿਰ ਮੈਂ ਜੋਰਾ ਤੈਨੂੰ ਕਾਹਦੀ ਭੁੱਖ ਲੱਗੇ ਹੁੰਦੀ ਹੈ ਬਿੰਦ ਕਮਾਉਰਾ ਤੈਨੂੰ ਹਾਂ ਭੁੱਖ ਨਾ ਲੱਗਣੀ
ਲੈ ਦੱਸ ਹੈ ਭੁੱਖ ਭੁੱਖ ਨਾਲ ਵਾਲੇ ਟਾਈਮ ਲੱਗਣੀ ਆ
ਆ ਦੁਪਹਿਰਾ ਹੋਇਆ ਪਿਆ ਬਣਾ ਲਓ ਯਾਰ।
ਆ ਟਾਈਮ ਨਾਲ ਖਾਈ ਜਾਂਦੇ ਸਾਰਾ ਦਿਨ।
ਦੋ ਵਜੇ ਪਏ ਨੇ।
ਸਹੀ ਗੱਲ ਆ।
ਲਾ ਬੱਜੇ ਪੈਣ ਦੋ ਖਾਈ ਜਾਂਦੇ ਚਾਹ ਕਦੇ ਬਿੰਦ ਕਮਾਉਰਾ ਚਾਹ ਬਣਾ ਦੇ ਕਦੇ।
ਬਸ। ਇਹ ਤਾਂ
ਬਣਾ ਦੇ ਉਹ ਬਣਾ ਦੇ ਕਦੇ ਉਹ ਬਣਾ ਦੇ।
ਹੂੰ।
ਮੈਨੂੰ ਤਾਂ ਹੁਣ ਕੁਛ ਨਹੀਂ
ਇਹਦਾ ਰੋਟੀ ਨਾ ਕਰੇ ਬਾ ਫਿਲਮ ਦਾ ਉੱਥੇ ਸਾਰਾ ਦਿਨ ਦਾ ਲੱਗੀ ਰਹੇ।
ਹਾਂ। ਹਾਂ।
ਫਿਲਮ ਦਾ ਲੱਗੀ ਰਹੇ ਸਾਰਾ ਦਿਨ
ਉਹ ਬਣਾ ਲਾ ਮੈਨੂੰ ਵੀ ਬਹੁਤ ਭੁੱਖ ਲੱਗੀ ਆ ਯਾਰ।
ਨਾ ਮੇਥੋਂ ਨੀ ਬਹੁਤ ਕੁਛ ਵੀ ਬਣਦਾ ਅੱਜ ਜਮਾਂ ਮੈਂ ਤਾਂ ਆਪ ਸਰੀਰ ਡਾਊਨ ਆ।
ਲੈ
ਹੂੰ
ਕੀ ਕੀ ਬਣਾਈਏ?
ਚਲੋ ਜੀ।
ਕੀ ਆਉਂਦਾ ਵਾ ਬਣਾਉਣਾ ਤੈਨੂੰ?
ਸਾਰਾ ਕੁਝ ਕੀ ਖਾਣਾ
ਲੈ ਲਾ ਸਾਰਾ ਕੁਛ ਆ ਇਹ ਬਣਾ ਲੂਗੇ ਮਾਂ ਦੂਜੀ।
ਕੀ ਜਿਹੜਾ ਬਾਹਲੀ ਛੇਤੀ ਬਣ ਜਾਊਗਾ।
ਕੀ ਖਾਣਾ ਦੱਸੋ ਬਣਾ ਲੈਂਦੇ
ਹਾਂ।
ਬੜੀ ਛੇਤੀ ਚਾਹ।
ਲੈ।
ਚਾਹ ਦੇ ਨਾਲ ਚਾਟ ਚਾਟ ਪਾਪੜੀ ਬਣਾਉਣੇ ਆ ਪਾਪੜੀਆਂ ਪਈਆਂ ਆਪਣੇ ਕੋਲੇ।
ਹੈ ਹੂੰ।
ਉਹ ਕੋਈ ਨਹੀਂ ਖਾਂਦਾ ਉਵੇਂ ਹੀ ਪਈਆਂ ਵਾ।
ਹੂੰ
ਹੂੰ
ਬਣਾ ਲੈਣੇ ਚਾਟ ਪਾਪੜੀ।
ਚਾਟ ਪਾਪੜੀ ਚ ਕੀ ਕੁਛ ਪੈਂਦਾ ਵਾ?
ਲੈ, ਉਹ ਵੀ ਦੱਸ ਇਹਨੂੰ।
ਡੈਡੀ ਖਾਏਗਾ ਚਾਟ ਪਾਪੜੀ?
ਮੈਂ ਤਾਂ ਹੁਣ ਪਤਾ ਨਹੀਂ ਕੀ ਹੁੰਦਾ।
ਅੱਛਾ
ਹੂੰ
ਜੇ ਖਾਧੀ ਹੋਵੇ ਤਾਂ ਫੇਰ ਹੀ ਆ।
ਆਹੋ ਹੁੰਦਾ ਕੀ ਆ? ਮੰਮੀ ਤੂੰ ਖਾਧੀ ਆ?
ਨਹੀਂ ਖਾਧੀ ਦਾ ਹੋ ਡੈਡ ਨੇ ਉਹਦਾ ਚੇਤੇ ਨਹੀਂ।
ਹੁਣ ਮੈਂ ਤਾਂ ਖਾਧੀ ਆ ਇੰਦੌਰ ਆਪਾਂ ਇੰਦੌਰ ਖਾਧੀ ਤਾਂ ਸੀ ਉਦੋਂ।
ਹੂੰ
ਲਾ ਚਾਰ ਪਾਪੜੀ
ਜਦੋਂ ਆਉਂਦੇ ਸੀਗੇ ਚਿਖਲੀ ਤੋਂ ਆਉਂਦੇ ਸੀ ਆਪਾਂ।
ਹੂੰ ਤੈਨੂੰ ਬਣਾਉਣੀ ਆਉਂਦੀ ਆ ਮੰਮੀ?
ਕਿਹਨੂੰ ਮੈਂ ਤਾਂ ਨਹੀਂ ਬਣਾਈ ਤਾਂ ਨਹੀਂ ਖਾਧੀ ਆ।
ਤੈਨੂੰ। ਚੱਲ ਚਾਟ ਪਾਪੜੀ ਕਿੰਨੇ ਕ ਟਾਈਮ ਚ ਬਣ ਜੂ?
10 15 ਮਿੰਟ ਚ। ਬਸ ਆਲੂ ਆਲੂ ਬਾਲਣੇ ਤੇ ਚਟਣੀ ਬਣਾਉਣੀ ਪੈਣੀ ਆ
ਬਸ ਅੱਧਾ ਘੰਟਾ ਹੋ ਗਿਆ।
ਅੱਧਾ ਅੱਧਾ ਘੰਟਾ। ਅੱਧੇ ਘੰਟੇ ਚ ਬਣ ਜੂਗੀ?
ਹੂੰ।
ਆਰਾਮ ਨਾਲ।
ਚਲੋ ਫਿਰ ਬਣਾਓ।
ਬਣਾ
ਚਾਟ ਪਾਪੜੀ ਬਣਾ ਕੇ ਖਵਾ।
ਹੂੰ ਓਹੋ ਚਟਨੀ ਬਣਾਉਣੀ
ਇਹ ਹੁਣ ਇਮਲੀ ਦੀ ਚਟਨੀ।
ਹੂੰ ਚਾਟ ਪਾਪੜੀ ਤੇ ਬੜੀ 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 ਸਵਾਦ ਲੱਗਦੀ ਹੈ।
ਅੱਛਾ।
ਹੂੰ ਪਹਿਲਾਂ ਇਹਨੂੰ ਭਿਉਂ ਦਿੰਨੇ ਆ।
ਹੂੰ ਥੋੜਾ ਜਿਹਾ ਗੁੜ ਪਾ ਲੈਣਾ।
ਹੂੰ
ਫਿਰ ਇਹਨੂੰ ਭਿਉਣਾ ਚੰਗੀ ਤਰ੍ਹਾਂ।
ਥੋੜਾ ਟਾਈਮ ਭਿਉਂਦੇ ਫਿਰ ਥੋੜਾ ਜਿਹਾ ਉਬਾਲਾ ਦਵਾ ਲਾਂਗੇ।
ਭਿਉਂ ਕੇ ਰੱਖ ਦੇ ਫਿਰ।
ਕਾਲੀ ਮਿਰਚ ਵੀ ਪਾਉਣੀ ਆ ਬਸ। ਹਲਕੀ ਜਿਹੀ ਕਾਲੀ ਮਿਰਚ ਪਾਉਣਾ ਹਲਕਾ ਜਿਹਾ ਉਹ ਉਬਾਲਣ ਵੇਲੇ ਪਾ ਦਵਾਂ ਕੋਈ ਨੀ ਬਸ ਇਹਨੂੰ ਭਿਉਂਤਾ ਰਹਿਣ ਦੋ।
ਕਿੰਨਾ ਟਾਈਮ ਭਿਉਂ ਕੇ ਛੱਡਣਾ ਇਹਨੂੰ?
ਹੂੰ 15 ਕੁ ਮਿੰਟ 15 ਵੀਹ ਮਿੰਟ।
ਕਿੰਨਾ ਟਾਈਮ ਉਸ ਤੋਂ ਬਾਅਦ ਫਿਰ ਕੀ ਕਰਨਾ?
ਹਲਕਾ ਜਿਹਾ ਉਬਾਲਾ ਦਵਾਉਣਾ।
ਚਲ 15 ਮਿੰਟ ਛੱਡਾਂਗੇ ਹੁਣ ਇਹਨੂੰ ਭਿਉਂ ਕੇ। ਹਾਂਜੀ ਅੱਜ ਬਣਾਉਣ ਲੱਗੇ ਆ ਚਾਟ ਪਾਪੜੀ ਤੇ ਪਹਿਲਾਂ ਲੱਗਦਾ ਤਾਂ ਆਇਆ ਵੀ ਆਲੂ ਜਿਵੇਂ ਤਲਦੇ ਹੁੰਦੇ ਆ ਪਰ ਇਹ ਰਿੱਝਣੇ ਧਰੇ ਪਏ ਆ ਕੱਟ ਕੇ। ਜੇ ਕਹਿੰਦੇ ਕੱਟ ਕੇ ਆਲੂ ਰਿੱਝਣੇ ਧਰਦੇ ਆ ਫਿਰ ਛੇਤੀ ਰਿੱਝਦੇ ਆ। ਟਾਈਮ ਘੱਟ ਲੱਗਦਾ ਤੇ ਆਲੂ ਰਿੱਝਣੇ ਪਏ ਆ। ਇਹ ਤੋਂ ਬਾਅਦ ਇਮਲੀ ਉਮਲੀ ਕਰਾਂਗੇ ਤਿਆਰ। ਨਾਲ ਦੀ ਨਾਲ ਦਿਖਾਉਣੇ ਤੁਹਾਨੂੰ ਅੱਜ ਚਾਟ ਪਾਪੜੀ ਤਿਆਰ ਕਰਕੇ ਹੈ। ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਬਣ ਜਾਂਦੀ ਆ। ਉਹ ਸੋਹਣੇ ਅੱਗ ਚੜ ਗਈ ਓਏ। ਹੂੰ ਘੁਲ ਗਈ।
ਹੂੰ ਕਿ ਬਾਕੀ ਇਹਨੇ ਰਿੱਝ ਕੇ ਗਾੜ੍ਹੀ ਗਾੜ੍ਹੀ ਹੋ ਜਾਣਾ ਬਹੁਤ ਸਵਾਦ ਬਣਦੀ ਆ ਨਾ ਚਟਨੀ।
ਹੂੰ ਹੁਣ ਇਹਨੂੰ ਉਬਾਲਾ ਦੇਣਾ। ਕਿੰਨੇ ਟਾਈਮ ਉਬਾਲਣਾ ਇਹਨੂੰ?
ਹੂੰ
ਕਿੰਨਾ ਕੁ ਟਾਈਮ ਉਬਾਲਾ ਦੇਣਾ?
ਅਹ ਜ- ਜਿੰਨਾ ਟਾਈਮ ਗਾੜ੍ਹੀ ਨਹੀਂ ਹੁੰਦੀ।
ਬਾਲਾ ਹੋਣਾ ਪਾਣੀ ਪਾਣੀ ਕਰ ਲਓ ਸਾਹਮਣੇ। ਚਲ ਚਟਨੀ ਨਾਲ ਕਰਾਰੀ ਬਣਦੀ ਹੈ ਇਹਦੇ ਨਾਲ ਫਿਰ।
ਖੱਟ ਮਿੱਠੀ ਦੇਖੋ ਖੱਟੀ ਇਮਲੀ ਤੇ ਗੁੜ ਮਿੱਠਾ।
ਖੱਟ ਮਿੱਟੀ। ਹੂੰ। ਮਿੱਠਾ। ਤਾਂ ਹੀ ਖੱਟ ਤੇ ਮਿੱਠੀ ਬਣਦੀ ਹੈ।
ਹੂੰ ਮੈਂ ਕਾਲੀ ਮਿਰਚ ਲੈ ਕੇ ਆਈ।
ਦਿਮਾਗ ਤਾਂ ਲਿਆਓ ਜੀ ਕਾਲੀ ਮਿਰਚ ਦਿਮਾਗ ਬਹੁਤ ਆ। ਖੱਟੀ ਮਿੱਠੀ। ਚਲੋ ਬਹਾਨੇ ਨਾਲ ਖਾਣ ਨੂੰ ਤਾਂ ਮਿਲੂ। ਅੱਛਾ ਚਿੱਟਾ ਨੂਣ ਵੀ ਪਾਉਣਾ?
ਹਲਕਾ ਜਿਹਾ।
ਨਾਲੇ ਕਹਿੰਦੀ ਕਾਲਾ ਪਾਉਣਾ।
ਕਾਲੀ ਮਿਰਚ ਪਾਉਣੀ ਆ।
ਅੱਛਾ ਕਾਲੀ ਮਿਰਚ। ਹਲਕੀ ਜਿਹੀ ਕਾਲੀ ਮਿਰਚ ਤੇ ਹਲਕਾ ਜਿਹਾ ਚਿੱਟਾ ਨੂਣ ਹੈ।
ਬਸ।
ਪਾ ਕੇ ਇਹਨੂੰ ਫਿਰ ਜਿੰਨਾ ਟਾਈਮ ਗਾੜ੍ਹੀ ਨਹੀਂ ਹੁੰਦੀ ਓਨਾ ਟਾਈਮ ਗੈਸ ਤੇ ਰੱਖ ਦੇਣਾ।
ਚਲੋ।
ਬਣ ਕੀ ਰਿਹਾ ਅੱਜ?
ਚਾਟ ਪਾਪੜੀ।
ਚਾਟ ਪਾਪੜੀ। ਲਓ ਜੀ।
ਗੰਢੇ ਕੱਟੀ ਗੰਢੇ।
ਸਾਰਾ ਸਮਾਨ ਤੁਹਾਨੂੰ ਘਰੇ ਹੀ ਮਿਲ ਜਾਣਾ ਚਾਟ ਪਾਪੜੀ ਬਣਾਉਣ ਵਾਲਾ ਗੰਢੇ ਟਮਾਟੇ ਮਿਰਚਾਂ ਇਹ ਆਪਣੇ ਆਮ ਸਾਰਿਆਂ ਦੇ ਸਾਰਿਆਂ ਦੇ ਘਰੋਂ ਘਰੀ ਹੁੰਦਾ ਇਹ ਸਮਾਨ ਰੋਜ਼ ਵਰਤਦੇ ਆ ਆਪਾਂ।
ਸਹੀ ਗੱਲ ਆ।
ਤੇ ਹੋਰ ਕੀ ਪੈਣਾ?
ਦਹੀਂ ਚੁਕੰਦਰ ਉਹ ਵੀ ਹੈਗੀ ਆ।
ਦਹੀਂ ਆ ਚੁਕੰਦਰ। ਚੁਕੰਦਰ ਵੀ ਹੈਗੀ ਆ ਦਹੀਂ ਵੀ ਹੈਗਾ ਜੇ ਚੁਕੰਦਰ ਨਾ ਵੀ ਹੋਵੇ ਤਾਂ ਵੀ ਸਰ ਜੂ ਉਹਦਾ ਕੋਈ ਮਸਲਾ ਨਹੀਂ। ਪਾਉਣੀ ਹੈ ਤਾਂ ਪਾ ਸਕਦੇ ਹੋ ਇਹਦਾ ਆਪਦੀ ਜੀਭ ਦੇ ਸਵਾਦ ਤੇ ਹੁੰਦਾ।
ਸਵਾਦ ਲੱਗਦੀ ਆ
ਸੱਚ ਇੱਕ ਹੋਰ ਚੀਜ਼ ਆਪਾਂ ਐਡ ਕਰਾਂ ਮੈਨੂੰ ਚੇਤੇ ਆ ਗਿਆ।
ਹੂੰ।
ਨਾਰ।
ਹਾਂ ਉਹ ਵੀ ਪਿਆ।
ਨਾਰ ਪਿਆ ਆਪਣੇ। ਜੇ ਘਰੇ ਕੋਈ ਇਹੋ ਜਿਹੀ ਫਰੂਟ ਫਰਾਟ ਵਾਲੀ ਚੀਜ਼ ਆ ਉਹ ਵੀ ਆਪਾਂ ਵਿੱਚ ਪਾ ਸਕਦੇ ਹਾਂ। ਕੇਲੇ ਤਾਂ ਨਹੀਂ ਪਾ ਸਕਦੇ ਕੱਟ ਕੇ?
ਚਾਟ ਪਾਪੜੀ ਖਾਣੀ ਹੈ ਕਿ
ਨਾਰ ਤਾਂ ਪਾਏ ਜਾਣਗੇ ਨਾਰ ਦਾ।
ਅਨਾਰ ਪੈ ਜਾਂਦਾ ਹੁੰਦਾ ਚੁਕੰਦਰ।
ਚੁਕੰਦਰ ਤੇ ਨਾਰ ਪਾ ਸਕਦੇ। ਉਬਲ ਗਿਆ ਆਲੂ ਉਬਲ ਗਏ ਛਿੱਲਾਂਗੇ ਆਲੂਆਂ ਨੂੰ। ਚੱਲ ਮੈਂ ਛਿੱਲ ਕਰਾਂ ਆਲੂ।
ਹਾਂ। ਇਹ ਤਾਂ ਕੱਚੇ ਪਏ ਆ।
ਕੱਚੇ ਨਹੀਂ ਪੱਕ ਗਏ।
ਹੂੰ, ਕਿੱਥੇ ਆ ਨਾ?
ਪੱਕੇ ਹੋਏ ਆ। ਚਾਟ ਪਾਪੜੀ ਬਣਾਏਗੇ ਚਾਟ ਪਾਪੜੀ।
ਹੂੰ ਹੂੰ।
ਪਰ ਮੰਮੀ ਤਾਂ ਖਾ ਨਹੀਂ ਸਕਦੀ ਤਲੀ ਵੀ ਆ।
ਗੱਲਾਂ ਕਰਦੇ ਹੋਏ ਹੂੰ।
ਹੈ?
ਮੰਮੀ ਤਾਂ ਕੁਛ ਵੀ ਨਹੀਂ ਖਾ ਸਕਦੀ ਹਰ ਇੱਕ ਚੀਜ਼ ਕਹਿ ਦਿਆ ਕਰੋ।
15 ਕੁ ਮਿੰਟ ਹੋ ਗਏ ਤੇ ਗਾੜ੍ਹੀ ਹੋਣ ਲੱਗ ਗਈ ਹਜੇ ਲਵਾਵਾਂਗੇ ਸੇਕ ਹੋਰ 5 ਕੁ ਮਿੰਟ।
ਮੈਸ਼ ਕਰ ਲਈਏ ਮੈਂ।
ਮੈਸ਼ ਕਰ ਲਓ ਮੈਸ਼।
ਦੇਖਿਆ ਆਲੂਆਂ 'ਚ ਵਧੀਆ ਨੂਣ ਰਿੱਝ ਗਿਆ ਨਹੀਂ ਅੱਡ ਪਾਉਣਾ ਪੈਂਦਾ। ਮੈਂ ਕਿਹਾ ਵਧੀਆ ਰਚ ਗਿਆ ਨਾ ਨੂਣ ਵਿੱਚ।
ਮੈਂ ਵੀ ਕਿਹਾ ਆਲੂ ਮੰਮੀ ਕਹਿੰਦੀ ਤਾਂ ਨੂਨ ਵਾਲੇ ਆਲੂ ਆ।
ਹਾਂ ਫਿਰ ਹੁਣ ਜ- ਜਦੋਂ ਫਾੜੀਆਂ ਜਿਹੀਆਂ ਹੁੰਦੀਆਂ ਉਹ ਫੋਕੜ ਫੋਕੜ ਜਿਹੇ ਲੱਗਦੇ ਆ। ਮੈਂ ਤਾਂ ਵਿੱਚ ਹੀ ਨੂਣ ਪਾ ਦਿੰਦੀ ਆ ਫਿਰ ਰਿੱਝਦਿਆਂ 'ਚ ਰਚ ਜਾਂਦਾ।
ਠੀਕ ਆ। ਚਲੋ।
ਫਾੜੀਆਂ ਵੀ ਕਰ ਸਕਦੇ ਆ ਮੈਸ਼ ਵੀ ਮਰਜ਼ੀ ਆਪਦੀ ਆਪਦੀ।
ਕਿਵੇਂ? ਫਾੜੀਆਂ?
ਹਾਂ ਉਬਾਲ ਕੇ ਫਾੜੀਆਂ ਵੀ ਕਰ ਲਓ ਚਾਹੇ ਮੈਸ਼ ਕਰ ਲਓ।
ਠੀਕ ਆ। ਚਾਹੇ ਗੁੰਨ ਲਓ ਚਾਹੇ ਫਾੜੀਆਂ ਰੱਖ ਲਓ।
ਹੂੰ।
ਹਾਂ, ਪੰਜਾਬੀ ਚ ਵੀ ਦੱਸਿਆ ਕਰ। ਹੁਣ ਆਪਾਂ ਨਾਰ ਪਿਆ ਸੀ ਆਪਣੇ ਕੋਲੇ ਚੁਕੰਦਰ ਪਈ ਸੀ ਇਹਨੂੰ ਵੀ ਛਿੱਲਾਂਗੇ।
ਛਿੱਲ ਦੋ।
ਛਿੱਲ ਦਾ। ਤੇ ਵਿੱਚ ਆਲੂ ਭੁਜੀਆ ਪਾਵਾਂਗੇ ਆਲੂ ਭੁਜੀਆ।
ਮੈਂ ਲੈ ਗਈ।
ਤੇ ਇਧਰੋਂ ਇਮਲੀ ਦੀ ਚਟਣੀ ਵੀ ਬਣ ਗਈ ਗਾੜ੍ਹੀ ਗਾੜ੍ਹੀ ਮਿੱਤਰੋ ਆਹ ਦੇਖੋ ਹੋ ਗਿਆ ਤਿਆਰ ਇਹਦਾ ਵੀ। ਬਾਹਲਾ ਸੌਖਾ ਕੰਮ ਆ। ਕੋਈ ਔਖਾ ਨਹੀਂ ਹੈਗਾ। ਮਿੰਟ ਅੱਧੇ ਘੰਟੇ 'ਚ ਬਣ ਜਾਣੀ ਹੈ ਚਾਟ ਪਾਪੜੀ ਕਿਉਂਕਿ 15 ਮਿੰਟ ਇਹਨੇ ਲੈ ਲਏ 15 ਆਲੂਆਂ ਨੇ ਲੈ ਲਏ। ਅੱਧੇ ਘੰਟੇ 'ਚ ਚਾਟ ਪਾਪੜੀ ਬਣ ਜੂ ਹਨਾ?
ਹੂੰ ਹੂੰ
ਯਾ। ਇਹਨੂੰ ਇਹ ਉੱਤੇ ਹੀ ਭੁੱਕਣੇ ਆ ਕਿਹਦਾ ਕੀ ਕਰਨਾ ਵਾ?
ਉਹ ਤੇ ਭੁੱਕਣੀ ਆ
ਮੰਮੇ!
ਹਾਂ ਹਾਂ
ਮਾਮ ਨੂੰ ਮੈਂ ਕਿਹਾ ਸੌਂ ਜਾਓ ਅੱਧਾ ਕੁ ਘੰਟਾ ਸੌਂ ਵੀ ਸੈੱਟ
ਆ ਜਾ। ਤੂੰ ਬਣਾਈ ਹੈ ਕਿ ਚਾਟ ਪਾਪੜੀ?
ਮੈਂ ਨਹੀਂ ਬਣਾਈ ਕਦੇ।
ਹੂੰ।
ਹੂੰ
ਕੱਲ੍ਹ ਨੂੰ ਹੁਣ ਅੱਜ ਇਹਨੇ ਅੱਜ ਤੇਰੀ ਨੂੰਹ ਨੇ ਬਣਾਈ ਆ। ਕੱਲ੍ਹ ਨੂੰ ਹੁਣ ਤੂੰ ਕੋਈ ਡਿਸ਼ ਬਣਾ ਕੇ ਖਵਾਏਂਗੀ।
ਹੂੰ ਹਾਂ ਕੋਈ ਆ
ਹਾਂ ਕੀ ਆ? ਹੂੰ ਹੂੰ
ਹੈਲੋ ਕੱਲ੍ਹ ਨੂੰ ਬਣਾ ਕੇ ਖਵਾਉਣਾ ਹੁਣ ਕੁਛ। ਇੱਕ ਇੱਕ ਦਿਨ ਦੋਹਾਂ ਜਾਣੀਆਂ ਬਣਾਇਆ ਕਰੋ।
ਖਾਣ ਤੇ ਰਹਿਣਾ
ਹਾਂ ਨਹੀਂ ਆ ਹੁਣ ਹੋਰ ਕੀ ਕਰਨਾ? ਇਹਨੇ ਬਣਾਈ ਅੱਜ ਚਾਟ ਪਾਪੜੀ। ਕੱਲ੍ਹ ਨੂੰ ਤੁਸੀਂ ਕੀ ਬਣਾਓਗੇ?
ਮੋਮ ਨੂੰ ਡੋਸਾ ਆਉਂਦਾ ਬਣਾਉਣਾ।
ਮੈਂ ਬਣਾ ਦੂੰ ਬ੍ਰੈਡ।
ਮੈਨੂੰ ਪਹਿਲਾਂ ਹੀ ਪਤਾ ਸੀ ਵੀ ਇਹ ਟਿੱਕੀਆਂ ਬਣਾਊਗੀ ਮੰਮੀ ਬ੍ਰੈਡ ਵਾਲਿਆਂ ਕੋਲ ਕੋਲ
ਮੰਮੀ ਦੀ ਇੱਕ ਚੀਜ਼ ਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ।
ਹੂੰ।
ਮੱਕੀ ਦੀ ਰੋਟੀ ਤੇ ਮੇਥੇ ਵਾਲੀ।
ਹੈ?
ਹੈ ਨਾ ਮਮ?
ਕਿਹਦੀ?
ਤੁਹਾਡੀ ਮੇਥੇ ਤੇ ਮੱਕੀ ਦੀ ਰੋਟੀ ਦੀ ਕੋਈ ਰੀਸ ਨਹੀਂ ਕਰ ਸਕਦਾ ਉਹ ਨਹੀਂ ਕਰ ਸਕਦਾ।
ਹੂੰ ਇਹੀ ਗੱਲ ਆ।
ਆ ਦੇਖਿਆ ਬਣ ਗਈ ਨਾ?
ਹੂੰ ਹਾਏ ਮੱਚ ਗਈ ਇਹ ਤਾਂ।
ਮੱਚੀ ਨਹੀਂ ਆ ਦੇ ਗਾੜ੍ਹੀ ਹੋ ਗਈ ਨਾ ਬਸ ਹੁਣ ਆਪਾਂ ਇਹਨੂੰ ਪਾਉਣ ਲੈਣਾ।
ਹੂੰ।
ਓਹੋ ਊਂ ਵੀ ਗਾੜ੍ਹੀ ਹੋ ਜਾਣੀ ਸੀ।
ਨਹੀਂ ਨਹੀਂ ਹੋਣੀ ਥੋੜੀ
ਉਹ ਕਿਵੇਂ? ਮੰਮੀ ਤੋਂ ਵੀ ਨੁਕਤਾ ਲੈ ਲਾ ਕੋਈ ਪੁਰਾਣੇ ਖੁੰਡ ਤੋਂ।
ਉਹ ਕਿਵੇਂ ਹੋਣੀ ਸੀ?
ਉਹ ਕਿਵੇਂ ਹੁੰਦੀ ਹੈ ਗਾੜ੍ਹੀ ਮੰਮੀ?
ਹਮ, ਹੋ ਜਾਣੀ ਸੀ ਮਾੜੀ ਜਿਹੀ ਪਾ- ਪਾਣੀ ਤੇ ਹੋਰ ਪਾ ਚ।
ਨਹੀਂ ਨਹੀਂ ਉਹ ਖੜਨੀ ਨਹੀਂ ਉੱਤੇ।
ਹੂੰ
ਨਾ ਨਾ ਉਹ ਦੇਖ ਐ ਗਾੜ੍ਹੀ ਗਾੜ੍ਹੀ ਦੇਖੋ ਕਿੰਨੀ ਖਾ ਕੇ ਦੇਖੋ ਮਾੜੀ
ਆ ਸਾਰਾ ਕੱਢ ਕੇ ਫੇਰ ਹੋਣੀ ਸੀ।
ਕਰ ਲਿਆ ਤਾਂ ਸੀ ਪਹਿਲਾਂ ਭਿਉਂਤੀ ਸੀਗੀ। ਦੇਖਣਾ ਪੁਣ ਕੇ ਇੰਨੀ ਕੁ ਰਹਿ ਜਾਣੀ ਇਹ
ਹਮ,
ਬਸ ਇੰਨੀ ਕੁ ਨਹੀਂ ਸਰਜੂ।
ਹਾਂ
ਹੋਰ
ਬੰਦੇ ਦਾ ਚਾਰ ਆ ਆਪਾਂ।
ਉਹਦੇ ਵਿੱਚ ਪਾਉ ਹੁਣ
ਕੱਲ੍ਹ ਤੇਰੀ ਵਾਰੀ ਆ ਹੁਣ। ਹੈ?
ਮੈਂ ਰੋਜ਼ ਵਾਰੀ ਬਣ
ਹੂੰ ਵਾਰੀ ਬੰਨ੍ਹੀ ਵੀ ਆ ਬਸ ਬਣ ਗਈ ਚਾਟ ਪਾਪੜੀ।
ਹੈਂ
ਚਾਟ ਪਾਪੜੀ ਬਣ ਗਈ ਹੁਣ ਬੈਠੋ। ਉਦੋਂ ਕਰਦੀ ਭੁੱਖ ਲੱਗੀ ਆ ਭੁੱਖ ਲੱਗੀ ਆ। ਹੁਣ ਬਣਾਤੀ ਚਾਟ ਪਾਪੜੀ।
ਅੱਛਾ ਮੈਂ ਬਾਹਰ ਆ ਜਾਵੇ
ਹੋਰ ਬਹਿ ਜਾ।
ਬਾਹਰ ਤਾਂ ਸੇਕ ਮਾਰਦਾ ਰਹਿਣਾ
ਉਹ ਤੁਹਾਡਾ ਭਲਾ ਹੁੰਦਾ
ਹੋਰ ਬੱਦਲ ਜਿਹਾ ਹੋਏ ਪਿਆ ਫੇਰ। ਬੈਠੋ ਕਰਾਂ ਆ ਗਈ ਦਸਾਂ ਮਿੰਟਾਂ 'ਚ ਚਾਟ ਪਾਪੜੀ ਬਣਾ ਕੇ।
ਵਾਹ
ਤੇ ਮੰਮੀ ਕਹਿੰਦੀ ਮੈਂ ਤਾਂ ਰੋਟੀ ਖਾਂਦੀ ਨਹੀਂ ਬਸ ਹੁਣ। ਅੱਛਾ ਪਾਉਣੀ ਆ ਬਾਅਦ ਚ।
ਹਾਂ
ਇਹਦਾ ਸੱਚੀ ਫਿਰ ਥੋੜ੍ਹੀ ਜਿਹੀ ਰਹਿ ਜੂ ਸੋਹਣੇ।
ਉਹ ਪਤਾ ਕੀ ਆ?
ਹੂੰ।
ਬਾਹਲੀ ਦਾ ਕੀ ਫਾਇਦਾ ਫਰਿੱਜ 'ਚ ਪਈ ਰਹਿਣੀ ਆ ਫਿਰ।
ਅੱਛਾ।
ਆਪਣੇ ਹੁਣ ਹੁਣ ਪਾਉਣ ਜੋਗੀ ਬਣਾਈ ਆ ਬਾਕੀ ਇਮਲੀ ਮੈਂ ਸਾਂਭਤੀ ਫਰਿੱਜ 'ਚ।
ਠੀਕ ਆ।
ਫੇਰ ਕਿਸੇ ਦਿਨ ਕੰਮ ਆ ਜਾਊ।
ਓਕੇ।
ਤੁਹਾਨੂੰ ਮੈਂ ਦੱਸਿਆ ਤਾਂ ਸੀ।
ਕੀ?
ਵੀ ਮੈਂ ਤਾਂ ਚੀਜ਼ ਹਮੇਸ਼ਾ ਪੂਰੀ ਬਣਦੀ ਹੁੰਦੀ ਆ। ਨਾ ਵੱਧ ਨਾ ਘੱਟ।
ਹੂੰ। ਚਲੋ ਬਣਾਓ ਫਿਰ। ਹੈਂ?
ਆ ਤੇਰਾ ਫੋਨ ਲੱਗਾ?
ਕੀ ਹੋ ਗਿਆ ਸੀ?
ਤੇਰਾ ਦਾਦਾ
ਤੂੰ ਲਾਇਆ ਫੋਨ ਹਾਂ।
ਨਹੀਂ।
ਬਾਬਾ ਕਹਿੰਦਾ ਸੀ ਬਾਰਾਂ ਕੋਹ ਤੇ ਦੀਵਾ ਬਲੂਗਾ ਫਿਰ
ਹਾਂ।
ਚੰਗਾ ਚੁੱਪ ਕਰ ਹੁਣ।
ਤੁਸੀਂ ਦੇਖੋਗੇ ਤੇ ਅਸੀਂ ਦੇਖਣਾ।
ਚੁੱਪ ਕਰ ਹੁਣ।
ਹਾਂ।
ਲੈ। ਸਿਕੰਦਰ
ਯੋਗਦਾਨ ਪੈ ਰਿਹਾ।
ਯੋਗਦਾਨ ਪਾਉਣਾ ਹੀ ਪੈਣਾ ਨਹੀਂ ਫਿਰ ਤੂੰ ਕਹੇਂਗੀ ਉਮੈਦ ਕਰੇਂਗੀ ਆਪਦੀ। ਮੈਂ ਆਜੂ ਫਿਰ ਨਹੀਂ ਤੇਰੀ ਵੀ ਇਹ ਤਾਂ ਮੈਂ ਬਣਾਇਆ।
ਨੂੰ ਕੱਦੂਕਸ ਕਰ ਦਿਓ।
ਕੱਦੂਕਸ ਕਰਨਾ ਹੈ?
ਹੂੰ।
ਚਲੋ ਕੱਦੂਕਸ ਕਰ ਦਿਆਂਗੇ ਹੁਣ ਜਦੋਂ ਕੱਟਣ ਹੀ ਲੱਗ ਗਏ।
ਹੋਰ ਬਾਕੀ ਸਾਰਾ ਸਮਾਨ ਤਿਆਰ ਆ। ਉਬਲੇ ਹੋਏ ਆਲੂ ਭੁਜੀਆ ਗੰਢੇ ਹਰੀ ਮਿਰਚ ਟਮਾਟਰ ਆਪਣਾ ਦਹੀਂ ਫੈਂਟਿਆ ਪਿਆ। ਚਟਣੀ ਹਜੇ ਆਪਾਂ ਫਰੀਜ਼ਰ ਚ ਲਾਈ ਹੋਈ ਆ। ਥੋੜੀ ਜਿਹੀ ਹੋਰ ਗਾੜ੍ਹੀ ਹੋ ਜੂ ਫਿਰ।
ਤਾਂ ਲਾ ਦੇਣੀ ਸੀ ਉੱਤੇ।
ਹੂੰ ਫਰੀਜ਼ਰ ਚ ਲਾਈ ਆ।
ਫਰਿੱਜ ਸਿਰੇ ਵਾਲੇ ਖਾਨੇ 'ਚ।
ਹੂੰ।
ਲਓ ਕਰੋ ਇਹਨੂੰ ਮੈਸ਼ ਹੁਣ ਨਾਲ।
ਮੈਸ਼ ਨਹੀਂ ਉਹ ਕਰਨਾ ਲੰਮ ਕੱਦੂਕਸ।
ਕੀ ਕਰਨਾ? ਕੱਦੂ ਕਸ ਵਾਹ ਜੀ ਵਾਹ। ਸੱਜਣਾ ਤੈਨੂੰ ਤਾਂ ਜੂਸ ਕੱਢਣ ਨੂੰ ਰੱਖਿਆ ਸੀ। ਚੱਲ
ਸ਼ਾਮ ਨੂੰ ਜੂਸ ਜੂਸ ਨਹੀਂ ਅੱਜ ਕੱਢਣਾ।
ਅੱਜ ਤੇਰੀ ਚਾਟ ਪਾਪੜੀ ਬਣਾਵਾਂਗੇ ਓਏ। ਲਓ ਜੀ ਨਾਰ ਵੀ ਛਿੱਲ ਲਿਆ ਚੁਕੰਦਰ ਵੀ ਮੈਸ਼ ਕਰ ਲਈ ਯਾਨੀ ਕਿ ਕੱਦੂਕਸ ਕਰ ਲਈ। ਉਹ ਪਿਆ ਆਲੂ ਭੁਜੀਆ ਉਹ ਪਿਆ ਕੱਲੇ ਆਲੂ ਉਬਲੇ ਹੋਏ। ਇਹ ਟਮਾਟਰ ਪਿਆਜ਼ ਹਰੀ ਮਿਰਚ ਇੱਧਰ ਪਿਆ ਦਹੀਂ ਤੇ ਆ ਇਹਨੂੰ ਕਹਿੰਦੇ ਆ ਜੀ ਪਾਪੜੀ ਬਣੀ ਬਣਾਈ ਆ ਇਹ ਨਹੀਂ ਆਪਾਂ ਬਣਾਈ ਕਰ ਲਈ।
ਇਹ ਬ- ਘਰੇ ਵੀ ਬਣ ਜਾਂਦੀ ਆ।
ਘਰੇ ਵੀ ਬਣ ਜਾਂਦੀ ਆ। ਚੱਲ।
ਮੈਦਾ ਗੁੰਨ੍ਹ ਕੇ ਫਿਰ ਉਹਦੀ ਰੋਟੀ ਵੇਲ ਕੇ ਫਿਰ ਗਲਾਸ ਨਾਲ ਉਹ ਗੋਲ ਗੋਲ ਕੱਟ ਲੈਣੀ ਆ ਲੈ ਕੇ ਫੋਰਕ ਉਹਦੇ ਨਾਲ ਕਟਿੰਗ ਹਾਂ ਬਣਾ ਲਓ।
ਹੂੰ। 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 ਚਲੋ ਉਹ ਫੇਰ ਕਿਸੇ ਦਿਨ ਬਣਾਵਾਂਗੇ ਨਾਲ ਦੱਸਾਂਗੇ ਉਹਦੀ ਰੈਸਪੀ ਅੱਜ ਉਹ ਠੀਕ ਆ।
ਨਾ ਮਟਰੀ ਬਣਾਵਾਂਗੇ। ਠੀਕ ਹੈ।
ਅੱਜ ਤੁਸੀਂ ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ ਤੇ ਜਿਹਨੇ ਖਾਣੀ ਹੈ ਤਾਂ ਆ ਵੀ ਜਾਓ ਮੂੰਹ ਚ ਲਾਲਾਂ ਡਿੱਗਣ ਲੱਗ ਗਈਆਂ ਮੈਨੂੰ ਪਤਾ।
ਮੇਰੀ ਗੱਲ ਕਰਿਓ ਫਰੀਜ਼ਰ ਚੋਂ ਚਟਣੀ ਲਿਓ।
ਮੇਰੇ ਮੇਰੇ ਮੇਰੇ। ਹੂੰ। ਬਸ ਰੈਡੀ ਆ ਸਮਾਨ ਵਾ- ਇੰਨਾ ਹੀ ਸਮਾਨ ਹੈ। ਚਲੋ।
ਚਟਣੀ ਮੈਨੂੰ ਚਟਣੀ ਫੜਾਇਓ।
ਚਟਨੀ ਫੜਾ ਦਿੰਦੇ ਜੀ। ਚਟਨੀ ਲਾਤੀ ਫਰੀਜ਼ਰ 'ਚ। ਲਓ ਜੀ। ਲਓ ਜੀ ਚਟਣੀ।
ਬਣ ਗਈ ਬਣ ਗਿਆ ਹੋ ਗਈ ਨਾ ਥਿੱਕ।
ਗਾੜ੍ਹੀ ਗਾੜ੍ਹੀ ਹੋ ਗਈ। ਚਲੋ ਜੀ। ਦਹੀਂ ਪਾਤਾ ਪਹਿਲਾਂ। ਅੱਛਾ ਮੈਂ ਕਦੇ ਵਿੱਚ ਮਿਕਸ ਮੁਕਸ ਕਰਨਾ ਇਹ। ਉੱਤੇ ਹੀ ਪਾ ਦੇਈ ਜਾਣੀਆਂ ਇਹ।
ਹੂੰ।
ਇਹ ਤਾਂ ਬਾਹਲਾ ਕੰਮ ਸੌਖਾ ਇਹ।
ਉਹ ਤਾਂ ਸੌਖਾ ਹੀ ਆ।
ਹਮ, ਚਾਟ ਪਾਪੜੀ। ਮਿਰਚਾਂ ਬਾਹਲੀਆਂ ਨਾ ਪਾ ਦੀ ਡੈਡੀ ਹੁਣ। ਚਲੋ ਜੀ। ਚਾਟ ਪਾਪੜੀ ਖਾਣ ਲਈ ਹੋ ਗਈ ਤਿਆਰ ਪੂਰੀ।
ਘਰੇ ਤਾਂ ਬਾਹਲੀ ਵਧੀਆ ਬਣਦੀ ਆ।
ਸਾਨੂੰ ਹੁਣ ਭਾਈ ਬਣਾਉਣੀ ਨਹੀਂ ਆਉਂਦੀ ਸੀ ਰੌਲਾ ਤਾਂ ਆਹ ਸੀ।
ਮੈਂ ਸੋਲੀ ਵਾਲੇ ਡੈਡੀ ਤੋਂ ਸਿੱਖੀ ਸੀ।
ਹੂੰ
ਮਟਰੀ ਖਾ ਕੇ ਦੇਖਿਓ ਡੈਡੀ ਦੇ ਹੱਥ ਦੀ।
ਬਸ ਜਿੱਦਣ ਗਏ ਹੁਣ ਡੈਡੀ ਤੋਂ ਵੀ ਕੁਛ ਬਣਾ ਕੇ ਖਵਾ ਖਾ ਕੇ ਆਵਾਂਗੇ।
ਮਟਰੀ ਖਾ ਕੇ ਆ ਲਓ ਬਣ ਗਈ ਇੱਕ ਪਲੇਟ ਤਾਂ ਡੈਡੀ ਨੂੰ ਦਿਓ।
ਦੋ ਇਕੱਠੀਆਂ ਹੀ ਬਣਾ ਦੇ ਫਿਰ ਰੌ- ਲੜ ਪੈਣਾ ਨਹੀਂ ਉਹਨਾਂ ਨੇ।
ਹੂੰ। ਠੀਕ ਆ।
ਸਹੀ ਗੱਲ ਆ। ਬਹੁਤ ਦੇਖਣ ਨੂੰ ਤਾਂ ਸਵਾਦ ਲੱਗਦੀ ਆ ਮੈਨੂੰ ਲੱਗਦਾ ਹੋਊਗੀ ਵੀ ਬਹੁਤ ਸਵਾਦ। ਇੱਕ ਪਲੇਟ ਰੈਡੀ ਹੁਣ ਬਣਾ ਦੇ ਮੰਮੀ ਦੀ ਨਾਲ ਹੀ ਕਰਾਂ।
ਡੈਡ ਲੋ
ਚੱਕੋ ਬਈ।
ਹਾਂ ਉਠੋ ਖੜੇ ਹੋ ਚਮਚਾ ਲਓ
ਉੱਠ ਕਹਿਣਾ ਮੰਮੀ ਉਦੋਂ ਕਹਿੰਦੀ ਭੁੱਖ ਲੱਗੀ ਆ।
ਬਿਲਕੁਲ ਮੈਂ ਤਾਂ
ਆ ਥੋੜੀ ਹੋਈ ਉਹੀ ਲੱਗਦਾ ਪਲੇਟ ਏਦਾਂ ਕਰਕੇ ਹੀ ਲੱਗਦਾ ਬਾਲੀ ਵੱਡੀ
ਦੇਖੋ ਕਰਾਂ ਖਾ ਕੇ। ਕਿਵੇਂ ਆ?
ਕਾ ਕੇ ਬਣਾਇਆ ਪੂੜੀ ਜਿਹੀ ਪੂੜੀ ਬਣਾਈ ਹੈ ਆ ਥੱਲੇ ਪੂੜੀ ਬਣਾਈ ਹੈ ਹਾਂ
ਹੈਂ? ਕੀ? ਨਹੀਂ ਇਹ ਤਾਂ ਖਾ ਕੇ ਦੇਖੋ ਦਾਲ ਚਾਟ ਪਾਪੜੀ ਆ। ਖਾਓ।
ਉਹ ਵੀ ਕਦੇ ਖਾਧੀ ਆ
ਮੈਂ ਤਾਂ ਖਾਧੀ ਆ ਬਣੀ ਬਣਾਈ ਤਾਂ ਖਾਧੀ ਆ ਘਰੇ ਅੱਜ ਬਣਾਈ ਆ। ਹਾਂ ਕਿਵੇਂ ਸਵਾਦ ਆ?
ਬਹੁਤ ਵਧੀਆ।
ਕਿਉਂ ਡੈਡੀ?
ਬਹੁਤ ਵਧੀਆ।
ਚੱਕੋ ਉਹ ਕਰਦੇ ਸੀ ਭੁੱਖ ਲੱਗੀ ਆ ਭੁੱਖ।
ਡੈਡ ਤੁਸੀਂ ਦੰਦ ਲਾਉਣੇ ਸੀਗੇ।
ਦੰਦ ਦੇ ਫਿਰ ਡੈਡੀ ਨੂੰ।
ਹਾਂ ਥੋ ਡੈਡ ਲਾ ਲਓ ਆਵੇ ਪਤਾ ਕੀ ਆ, ਚੱਬੀਆਂ ਨਹੀਂ ਜਾਣੀਆਂ ਜਿਹੜੀਆਂ ਥੱਲੇ ਪਾਪੜੀਆਂ ਉਹ ਚੱਬੀਆਂ ਨਹੀਂ ਜਾਣੀਆਂ।
ਦੰਦਾਂ ਨਾਲ ਹੀ ਛੱਬੀ ਜਾਣੀ ਆ ਡੈਡੀ।
ਹੂੰ।
ਦੰਦ ਲਾ ਲਓ ਪਹਿਲਾਂ।
ਦੰਦ ਦੋ।
ਮੇਰੇ ਵਾਲੇ ਵੀ ਲਿਆ ਦੇ
ਮੈਂ ਲਾਉਣਾ ਕੋਈ ਨਾ
ਉਹ ਬੁੱਟਾਂ ਨਹੀਂ ਚੱਕਦਾ ਪੱਠੇ ਉਧਰ ਤਾਂ।
ਤੁਹਾਡੇ ਵੀ ਲਾ ਲਾ
ਉਹਦੇ ਬੁੱਟੀ ਵਾਲੇ ਕੜੇ ਹੋਏ ਪਿਆ ਦੰਦਾਂ ਨੂੰ।
ਮੇਰੇ ਬੁੱਤ ਕਰਡੇ ਹੋਏ ਵੇ ਆ।
ਤਾਂ ਹੀ ਤਾਂ ਕਹਿੰਦਾ ਵੀ ਡੈ ਤੂੰ ਤਾਂ ਗੌਲੇ ਨਹੀਂ ਕੋ ਕਿ ਪਾਪੜੀ ਪੂਪੜੀ ਉਵੇਂ ਹੀ ਦਵੇੜਤੀ ਕਰ। ਡੈਡੀ ਅੱਖਾਂ ਵਿੱਚ ਲੱਗ ਗਏ ਡੈਡੀ ਦੇ ਬੁੱਟਾਂ ਨੂੰ ਲੱਗੀਆਂ ਹੋਣਗੀਆਂ।
ਹੂੰ ਮੈਂ ਤੂੰ ਤਾਂ ਨਹੀਂ ਆਉਂਦਾ
ਨਹੀਂ ਚੱਬੀ ਨਹੀਂ ਗਈ ਹੋਣੀ।
ਹੂੰ।
ਆ ਮੰਮੀ ਦੇ ਦੇ ਦੰਦ।
ਉੱਠ ਕੇ ਲਾ ਲਓ ਤੁਸੀਂ ਵੀ ਡੈਡ ਕੋਲ ਇੱਥੇ। ਆ ਲਓ ਲਾ ਲਓ।
ਹੁਣ ਚੱਬੀ ਜਾਂਦੀ ਆ ਨਾ ਹੁਣ ਬਣੀ ਨਾ ਗੱਲ
ਹੂੰ
ਹਾਂ ਬੱਚੋਂ ਮੈਂ।
ਹੂੰ ਸਵਾਦ ਆ ਹੂੰ ਚੱਬੀ ਜਾਂਦੀ ਹੋਣੀ ਆ, ਉਦੋਂ ਮੈਂ ਵੀ ਕਿਹਾ ਮੈਂ ਕਿਹਾ ਅੱਖਾਂ ਮੀਚ ਲਈਆਂ ਬੁੱਟਾਂ ਨੂੰ ਲੱਗ ਗਿਆ ਚੱਬਿਆ ਨਹੀਂ ਗਿਆ ਉਦੋਂ।
ਹੂੰ ਹੂੰ।
ਇਹ ਤਾਂ ਦੰਦਾਂ ਨਹੀਂ ਚੱਬੀ ਜਾਂਦੀ ਆ ਪਾਪੜੀ ਆ ਨਾ ਇਹ ਬਣੀ ਵੀ ਚੱਲ ਵੀ ਸੋਹਣੀ ਪਾ ਕੇ ਆਪਾਂ ਨੂੰ।